ਪਤਾ ਇਹ ਕੋ ਰਾਤ ਚ ਕੇ ਬਦਲ ਲੈਂਦੇ ਆ ਇਹ ਪੈਸੇ ਪੂਸੇ ਵੰਡਣੇ ਆਉਂਦੇ ਇਹਨਾਂ ਨੂੰ ਇਹਨਾਂ ਨੂੰ ਬੜੀਆਂ ਤਿਕੜਮ ਬਾਜ਼ੀਆਂ ਆਉਂਦੀਆਂ ਨੇ ਇਸ ਕਰਕੇ ਪਹਿਰਾ ਨਹੀਂ ਛੱਡਣਾ ਜਿੰਨਾ ਚਿਰ ਮਸ਼ੀਨਾਂ ਸੀਲ ਲੱਗ ਕੇ ਕਾਊਂਟਿੰਗ ਸੈਂਟਰ ਤੇ ਨਹੀਂ ਪਹੁੰਚਦੀਆਂ ਉਹਨਾਂ ਚਿਰ ਪਹਿਰਾ ਨਹੀਂ ਛੱਡਣਾ ਪਹਿਰੇਦਾਰੀ ਕਰਨੀ ਪੈਣੀ ਹੈ ਵੋਟ ਵੀ ਦੇਣੀ ਹੈ ਤੇ ਵੋਟ ਦੀ ਪਹਿਰੇਦਾਰੀ ਵੀ ਕਰਨੀ ਪੈਣੀ ਹੈ ਇਹ ਰਾਤ ਹੀ ਵੋਟਾਂ ਚੋਰੀ ਕਰ ਲੈਂਦੇ ਆ ਹੋਇਆ ਬਹਾਗੇ ਦੇਸ਼ ਚ ਕਿ ਕਿੱਥੇ ਤੱਕ ਹੋਇਆ ਕਾਂਗਰਸਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਕਦੋਂ ਕਿੱਥੋਂ ਕਿੱਥੋਂ ਕਰਕੇ ਰਾਜ ਹੀ ਵੋਟਾਂ ਚੋਰੀ ਹੋ ਜਾਂਦੀਆਂ ਨੇ ਮਸ਼ੀਨਾਂ ਬਦਲ ਜਾਂਦੀਆਂ ਨੇ ਪਤਾ ਨਹੀਂ ਕੀ ਬਦਲ ਜਾਂਦਾ ਪੱਤਰਕਾਰ ਕੁਝ ਹੋਰ ਕਹਿੰਦੇ ਨੇ ਟੀਵੀ ਚੈਨਲ ਕੁਝ ਹੋਰ ਕਹਿੰਦੇ ਰਿਜ਼ਲਟ ਕੁਝ ਹੋਰ ਹੀ ਆ ਜਾਂਦਾ ਜੀ ਸੋ ਇਸ ਕਰਕੇ ਆਪਣੀ ਕਾਮਯਾਬੀ ਦਾ ਰਾਜ਼ ਇਹੀ ਹੈ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹ ਵੋਟ ਪਾਉਂਦੇ ਵੀ ਐ ਵੋਟ ਪਗਤਾਉਂਦੇ ਵੀ ਆ ਬੂਥ ਦੇ ਮੂਰੇ ਸ਼ਬੀਲਾਂ ਵੀ ਲਾਉਂਦੇ ਆ ਬੂਥ ਤੇ ਲੋਕਾਂ ਨੂੰ ਲੈ ਕੇ ਵੀ ਜਾਂਦੇ ਆ ਬਜ਼ੁਰਗਾਂ ਨੂੰ ਸਹਾਰਾ ਵੀ ਦਿੰਦੇ ਆ ਤੇ ਵੋਟਾਂ ਪੈਣ ਤੋਂ ਬਾਅਦ ਮਸ਼ੀਨਾਂ ਦੇ ਨਾਲ ਐ ਜਾਂਦੇ ਆ ਜਿਵੇਂ ਆਪਣੀ ਕੋਈ ਪ੍ਰਾਪਰਟੀ ਲੈ ਕੇ ਜਾਂਦੇ ਹੁਣ ਵੀ ਇਹ ਨਾ ਕਿਤੇ ਓਏ ਕੋਈ ਚੋਰੀ ਕਰ ਲੈ ਰਾਹ 'ਚ ਕਿਉਂਕਿ ਬਹੁਤ ਵੱਡੀ ਪ੍ਰਾਪਰਟੀ ਆ ਵੋਟ ਬਹੁਤ ਵੱਡੀ ਪ੍ਰਾਪਰਟੀ ਤੁਸੀਂ ਸਾਰੇ ਪੱਲੀ ਪੰਤੀ ਜਾਣਦੇ ਹੋ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਪ੍ਰੇਮ ਵਾਲਾ ਕੌਣ ਹੈ ਹੰਕਾਰੀ ਸਭ ਪਹਿਚਾਨਤੀ ਹੈ ਜੇ ਪਹੀ ਤਾਂ ਇਹਨਾਂ ਨੂੰ ਢਾਹਣਾ ਵੀ ਕੰਮ ਵੀ ਸਿੱਖ ਗਏ ਤਾਂ ਯਾਰ ਵੀ ਜੇ ਤਾਂ ਪਹਿਲਾਂ ਪਹਿਲਾਂ ਇਹਨਾਂ ਨੂੰ ਢਾ ਲੈਂਦੇ ਢਾ ਲੈਂਦੇ ਤਾਂ ਕੰਮ ਸਿੱਖ ਗਏ ਹੁਣ ਆਮ ਆਦੀ ਪਾਰਟੀ ਵਾਲੇ ਤਾਂ ਕੰਮ ਸਿੱਖ ਗਏ ਵਲੰਟੀਅਰ ਵੀ ਕੰਮ ਕਰਨਾ ਜਾਣਦੇ ਨੇ ਪਾਰਟੀ ਦੇ ਵਿੱਚ ਏਕਤਾ ਹੈ ਹਰ ਚੈਨਲ ਤੇ ਗੱਲ ਹੋ ਰਹੀ ਹੈ ਕਿ ਸਾਰੀਆਂ ਪਾਰਟੀਆਂ ਦਫਾੜ ਹੋਈਆਂ ਪਈਆਂ ਨੇ ਇੱਕ ਲੀਡਰ ਦੀ ਫੋਟੋ ਨਹੀਂ ਲਾਉਂਦਾ ਕੋਈ ਕੋਈ ਕਿਸੇ ਦੀ ਫੋਟੋ ਨਹੀਂ ਲਾਉਂਦਾ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ ਉਹ ਕਹਿੰਦਾ ਉਹ ਨਾ ਆਵੇ ਉਹ ਕਹਿੰਦਾ ਉਹ ਨਾਵੇ ਕੱਲੀ ਇੱਕ ਪਾਰਟੀ ਐ ਜਿਹਦੇ ਚ ਇੰਨੀ ਏਕਤਾ ਐ ਸਾਰੇ ਇਕੱਠੇ ਖੜੇ ਆ ਜੀ ਜਿੱਥੋਂ ਮਰਜ਼ੀ ਲਾ ਦੇ ਡਿਊਟੀ ਆਹੀ ਤਾਕਤ ਆਪਣੀ ਆਹੀ ਤਾਕਤ ਆਪਣੀ ਬੜੀਆਂ ਚਾਲਾਂ ਚਲਦੇ ਆ ਵੀ ਕਿਵੇਂ ਨਾ ਕਿਵੇਂ ਲੜਾ ਦਈ ਇਹਨਾਂ ਨੂੰ ਆਪਸ ਚੀ ਕਿਵੇਂ ਨਾ ਕਿਵੇਂ ਇਹਨਾਂ ਦੇ ਵਲੰਟੀਅਰਾਂ ਦਾ ਦਿਲ ਤੋੜ ਦਈ ਫਲਾ ਨਾ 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 ਜੋ ਮਰਜ਼ੀ ਕਰ ਲਿਓ ਇਹ ਸਾਡੇ ਵਾਲੇ ਅਸਲੀ ਬਮਕੜਾ ਨਾ ਉਹ ਨਹੀਂ ਲੱਭਦੇ ਬੜੀਆਂ ਕੋਸ਼ਿਸ਼ਾਂ ਕਰ ਲਿਆ ਇਹਨਾਂ ਨੇ ਪ੍ਰਸ਼ਾਂਤ ਕੁਸ਼ੋਰ ਨੂੰ ਬੁਲਾ ਲਿਆ ਸੀ ਕਰਾਂ ਉੱਥੇ 19 ਚ ਸੰਗਰੂਰ ਕੇਬਲ ਟਿਲੋ ਨੇ ਪ੍ਰਸ਼ਾਂਤ ਕੁਸ਼ੋਰ ਦੀ ਟੀਮ ਹਾਇਰ ਕੀਤੀ ਸੀ ਪੈਸੇ ਦੇ ਕੇ ਕਰੋੜਾਂ ਰੁਪਿਆ ਤੋਂ ਬਾਅਦ ਸਾਨੂੰ ਦੱਸਿਆ ਉਹਨਾਂ ਨੇ ਉਹ ਕਹਿੰਦੇ ਜੀ ਪ੍ਰਸ਼ਾਂਤ ਕੋਈ ਮੈਨੂੰ ਮਿਲ ਕੇ ਬੰਗਲੌਰ ਮਿਲ ਗਏ ਮੁੰਡੇ ਕਿਉਂਕਿ ਉਹ ਇੰਜੀਨੀਅਰ ਹੁੰਦੀ ਨੇ ਯਾਰ ਉੱਥੇ ਕਰਦੇ ਹੋਣਗੇ ਉਹਦੀ ਟੀਮ ਚ ਕੰਮ ਉਹ ਕਹਿੰਦੇ ਜੀ ਅਸੀਂ ਬੜੀ ਕੋਸ਼ਿਸ਼ ਕੀਤੀ 19 ਚ ਕਹਿੰਦੇ ਸਾਡੀ ਡਿਊਟੀ ਬਰਨਾਲੇ ਚ ਆ ਜਿਹੜੇ ਪਧੌੜ ਦੇ ਤੇ ਆਪਣਾ ਇਧਰ ਬੱਡਬਰ ਵਾਲੇ ਪਿੰਡਾਂ 'ਚ ਸਾਡੀ ਲੱਗੀ ਸੀ ਕਹਿੰਦੇ ਬਹੁਤ ਕੋਸ਼ਿਸ਼ ਕੀਤੀ ਸਭ ਤੋਂ ਪਹਿਲਾਂ ਤਾਂ ਸੀ ਇਹ ਕੋਸ਼ਿਸ਼ ਕੀਤੀ ਵੀ ਇਹ ਜਿਹੜੇ ਮੋਟਰਸਾਈਕਲਾਂ ਵਾਲੇ ਨੇ ਜਿਹੜੇ ਤੁਹਾਡੇ ਮੂਰੇ ਲੱਗਦੇ ਗੱਡੀ ਦੇ ਇਹ ਆਉਂਦੇ ਕਿੱਥੋਂ ਨੇ ਕਹਿੰਦੇ ਨਾ ਸੰ ਤਾਂ ਕੋਈ ਕਾਫਲਾ ਨਹੀਂ ਦੇਖਿਆ ਦੋ ਕਿਸੇ ਪੈਟਰੋਲ ਪੰਪ ਕੋਲੇ ਖੜੇ ਸੀ ਉਹ ਉੱਥੋਂ ਵੜ ਕੇ ਵਿੱਚ ਦੋ ਗਾਹਾਂ ਕਿਸ ਪੁਲਿਸੀ ਕੋਲੇ ਖੜੇ ਸੀ ਉਹ ਉੱਥੋਂ ਵੜ ਗਏ ਕਹਿੰਦੇ ਤੁਰਦੇ ਤੁਸੀਂ ਕੱਲੇ ਸੀ ਦੁਪਹਿਰ ਦੇ 12 ਵਜੇ ਤੱਕ 200 ਮੋਟਰਸਾਈਕਲ ਮੂਰੇ ਹੁੰਦਾ ਸੀ 200 ਮਗਰ ਹੁੰਦਾ ਸੀ ਕਹਿੰਦੇ ਅਸੀਂ ਕਿਾ ਚਲ ਆ ਤਾਂ ਗਏ ਠੀਕ ਹੈ ਹੁਣ ਐ ਕਰਦੇ ਆ ਜਦੋਂ ਖਤਮ ਹੋਊ ਪ੍ਰੋਗਰਾਮ ਉਦੋਂ ਦੇਖਾਂਗੇ ਵੀ ਜਾਂਦੇ ਕਿੱਥੇ ਨੇ ਕਹਿੰਦੇ ਸਾਨੂੰ ਨਾ ਇਹ ਪਤਾ ਲੱਗਿਆ ਜਾਂਦੇ ਕਿੱਧਰ ਐ ਇਹ ਪਹਿਲਾਂ ਤਾਂ ਆਉਂਦਿਆਂ ਦਾ ਨਹੀਂ ਪਤਾ ਲੱਗਿਆ ਫਿਰ ਜਾਂਦਿਆਂ ਦਾ ਨਹੀਂ ਪਤਾ ਲੱਗਿਆ ਮੈਂ ਕਿਹਾ ਤੈਨੂੰ ਤਾਂ ਮੈਂ ਪਮਕੜ ਕੇ ਨਾ ਬੱਲਮ ਜਗਾ ਲਓ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ ਬੱਲਮ ਬੰਦ ਕਰ ਦੋ ਪਤਾ ਹੀ ਨਹੀਂ ਕਿੱਧਰ ਬਚਲੇ ਜਾਂਦੇ ਨੇ ਲੱਭਦੇ ਹੀ ਨਹੀਂ ਮੁੜ ਕੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਕੋਸ਼ਿਸ਼ ਕੀਤੀ ਵਲੰਟੀਅਰ ਪੱਟੀ ਇਹਨਾਂ ਦੇ ਪਰ ਜਦੋਂ ਮਿਲਦੇ ਹੀ ਨਹੀਂ ਕੋਈ ਹੁਣ ਕੀਮਤ ਤਾਂ ਉਸੇ ਦੀ ਹੁੰਦੀ ਹੈ ਜਿਹੜਾ ਮੰਡੀ 'ਚ ਹੈ ਜਿਹੜਾ ਮੰਡੀ 'ਚ ਹੀ ਹੈ ਨਹੀਂ ਉਹਦੀ ਕੀਮਤ ਕੀ ਲਾ ਲਵਾਂਗੇ ਅਸੀਂ ਵਿਕਦੇ ਨਹੀਂ ਹੈਗੇ ਵੇਕਣ ਵਾਲੇ ਨਹੀਂ ਹੈਗੇ ਅਸੀਂ ਸਵੇਸ਼ ਕਰਕੇ ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ 22 2022 'ਚ ਤੁਸੀਂ ਉਹ ਕਮਾਲ ਕਰਤੀ ਮੈਨੂੰ ਲੱਗਦਾ 2-4 ਨੂੰ ਤਾਂ ਹਜੇ ਵੀ ਉਹਦੇ ਘਰ ਦਿਆਂ ਨੇ ਉਹਨਾਂ ਨੇ ਦੱਸਿਆ ਨਹੀਂ ਹੋਣਾ ਵੀ ਆਪਾਂ ਹਾਰ ਗਏ ਵੀ ਕਿਤੇ ਹੌਂਕਾ ਨਾ ਲੈ ਜੇ ਉਹੀ ਕਹੀ ਜਾਂਦੇ ਉਹਨੇ ਵੀ ਹਜੇ ਗਿਣਤੀ ਚੱਲੀ ਜਾਂਦੀ ਐ 2000 ਤੇ ਬੱਚਿਆਂ ਬਸ ਇਹ ਹਜੇ ਇੰਨੇ ਭਮੱਤਰ ਗੇ ਇੰਨੇ ਭਮੱਤਰੇ ਪਏ ਆ ਵੀ ਕਰਦੇ ਕਰਦੇ ਹੀ ਕਹੀ ਜਾਂਦੇ ਵੀ ਗਿਣਤੀ ਚੱਲੀ ਜਾਂਦੀ ਐ ਹਜੇ ਉਹਨੂੰ ਦੱਸਿਓ ਨਾ ਭਾਈ ਦੱਸਿਓ ਨਾ ਦਿਲ ਤੇ ਲਾਜੋ ਹੌਂਕਾ ਲੈ ਜੂ ਆ ਹਾਲ ਹੋਈ ਪਈ ਐ ਨਾ ਦੇ ਦਿਮਾਗੀ ਤਵਾਜਨ ਹੱਲ ਗਏ ਨਾ ਦੇ ਵੀ ਆ ਕੀ ਹੋ ਗਿਆ ਯਾਰ ਫਿਰ ਹੁਣ ਹੁਣ ਦੂਜੇ ਪਾਸਿਓ ਕਰਦੇ ਹੁੰਦੇ ਆ ਜਿਵੇਂ ਉਹ ਕਿਤੇ ਰਿਜ਼ਲਟ ਆਇਆ ਦਸਵੀਂ ਦਾ ਮੁੰਡੇ ਦੇ ਬਾਪੂ ਨੇ ਪੁੱਛਿਆ ਕਹਿੰਦਾ ਵੇਰੀ ਕਿਵੇਂ ਰਿਜ਼ਲਟ ਤੇਰਾ ਉਹ ਕਹਿੰਦਾ ਜੀ ਨੰਬਰਦਾਰਾ ਦਾ ਮੁੰਡਾ ਫੇਲ ਹੋ ਗਿਆ ਉਹ ਕਹਿੰਦਾ ਚਲ ਉਹ ਤਾਂ ਹੋ ਗਿਆ ਤੇਰਾ ਰਿਜ਼ਲਟ ਕਿਵੇਂ ਰਹਾ ਕਹਿੰਦਾ ਸਾਡੇ ਨਾਲ ਇੱਕ ਫਲਾਨੇ ਪਿੰਡ ਦੀ ਸਰਪੰਚ ਦੀ ਕੁੜੀ ਵੀ ਪੜਦੀ ਸੀ ਉਹ ਵੀ ਫੇਲ ਹੋ ਗਈ ਬਾਪੂ ਉਹ ਕਹਿੰਦਾ ਚਲ ਉਹ ਤਾਂ ਹੋ ਗਈ ਤੇਰਾ ਰਿਜ਼ਲਟ ਕਿ ਮੇਰੇ ਆ ਕਹਿੰਦਾ ਐਸਡੀਐਮ ਦਾ ਮੁੰਡਾ ਵੀ ਫੇਲ ਹੋ ਗਿਆ 10ਵੀਂ ਚੋਂ ਅੱਛਾ ਉਹ ਤਾਂ ਹੋ ਗਿਆ ਬੁੱਤ ਤੇਰਾ ਕਿਵੇਂ ਰਿਹਾ ਕਹਿੰਦਾ ਏਡੇ ਏਡੇ ਫੇਲ ਹੋ ਗਏ ਬਾਪੂ ਤੂੰ ਤੂੰ ਤਾਂ ਸਰਪੰਚ ਵੀ ਨਹੀਂ ਹੈਗਾ ਔਰ ਤੇਰੇ ਵਾਲੇ ਵੀ ਚੀ ਗਿਆ ਉਹ ਹੁਣ ਹੁਣ ਜਦੋਂ ਕਹਿੰਦੇ ਨੇ ਹਾਰ ਕੇ ਕਹਿੰਦੇ ਮੈਂ ਕਿਹੜਾ ਗੱਲਾ ਹਾਰ ਗਿਆ ਤੂੰ ਵੀ ਤਾਂ ਹਾਰ ਗਿਆ ਐਂ ਕਹੀ ਜਾਂਦੇ ਇੱਕ ਦੂਜੇ ਨੂੰ ਅੱਬ ਮਜੀਠੀਆ ਵੀ ਹਾਰ ਗਿਆ ਮੁਝੀ ਠੇ ਗਈਆਂ ਨਾ ਸਿੱਧੂ ਵੀ ਹਾਰ ਗਿਆ ਪਰ ਮੈਂ ਕੀ ਕਰਾਉਣਾ ਉਹ ਕਹਿੰਦਾ ਮਲੂਕਾ ਕਹੜਾ ਜਿੱਤ ਗਿਆ ਉਹ ਕਹਿੰਦਾ ਭੱਠੜ ਜਿੱਤ ਕੀ ਪਾਏ ਕਹੀ ਜਾਂਦੇ ਹੁਣ ਇੱਕ ਦੂਜੇ ਨੂੰ ਇਹ ਕੰਮ ਤੁਸੀਂ ਕੀਤਾ ਯਾਰ ਕਮਾਲ ਕਰਤੀ ਬਈ ਹਿਸਟਰੀ ਲਿਖ ਦਿੱਤੀ ਯਾਰ ਕਮਾਲ ਇਹੀ ਕਰਿਆ ਕਰੋ ਪੰਜਾਬ ਵਾਲੇ ਜਦੋਂ ਕਰਦੇ ਫਿਰਹੀਂ ਆਪ ਦੀ ਆਈ ਤੇ ਆ ਜਾਣ ਤਾਂ ਹੀ ਕਰਦੇ ਆ ਫਿਰ ਤਾਂ ਸਵੇਸ ਕਰਕੇ ਤੁਹਾਨੂੰ ਕਹਿਣ ਆਇਆ ਇੱਕ ਨੰਬਰ ਤੇ ਵਟਣਾ ਝਾੜੂ ਵਾਲਾ ਝਾੜੂ ਦਾ ਕੰਮ ਹੀ ਸਫਾਈ ਕਰਨਾ ਆਪਣਾ ਚੋਣ ਨਿਸ਼ਾਨੀ ਵਾਲਾ ਵਧੀਆ ਮਾਵਾ ਪੜੰਦਾ ਤਾਂ ਸੰਢੀ ਲੋੜੀ ਨਹੀਂ ਤੜਕੇ ਤੜਕੇ 5:30 ਵਜੇ ਨੇਰੇ ਚ ਵੀ ਪਾੜ ਲੈਂਦੀਆਂ ਨੇ ਕਿ ਕਿੱਥੇ ਜੇ ਪਿਆ ਆ ਆ ਤੁਸੀਂ ਵਾਲੇ ਖੁਸ਼ ਨਾ ਹੋ ਜੇ ਲੋਡ ਪੈ ਜੇ ਹਜੇ ਵੇਲੇ ਵੀ ਪਾੜ ਲੈਂਦੀਆਂ ਨੇ ਕੰਮ ਉਹੀ ਆਉਂਦਾ ਹੈ ਗੱਲ ਇਹ ਆ ਵੀ ਸਵੇਰੇ ਇਧਰਲੇ ਪਾਸਿਓਂ ਫੜ ਕੇ ਸਫਾਈ ਹੁੰਦੀ ਆ ਆਥਣੇ ਦੂਜੇ ਪਾਸਿਓਂ ਫੜਨਾ ਪੈਂਦਾ ਕਰਦਾ ਸਫਾਈ ਹੋਈ ਆ ਉਹ ਤੂੰ ਬਚਾਓ ਵਿੱਚ ਹੀ ਬਚਾਓ ਹੈ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਆਪਣਾ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ ਮੇਰੇ ਨਾਲ ਬਾਤ ਗਲੇ ਤੁਸੀਂ ਬਿਠਾ ਰੱਖਿਆ ਅਸੀਂ ਤਾਂ ਚਲੋ ਬੋਲਦੇ ਆ ਭਾਸ਼ਣ ਦਿੰਨੇ ਆ ਰੋਜ਼ ਪਰ ਤੁਸੀਂ ਨਾਰੇ ਲਾ ਲਾ ਕੇ ਆਪਦੇ ਗਲੇ ਬਿਠਾ ਰੱਖਿਆ ਇਹ ਪਿਆਰ ਆ ਯਾਰ ਇਹਦਾ ਇਹਦੇ ਕੋਈ ਮੁੱਲ ਨਹੀਂ ਕਿਸੇ ਕ੍ਰਾਂਸੀ 'ਚ ਇਸ ਪਿਆਰ ਦਾ ਕੋਈ ਮੁੱਲ ਨਹੀਂ ਕਿੰਨੇ ਵਜ ਗਏ ਜੀ 8 ਵਜੇ ਕੋਈ ਲੀਡਰ ਨੂੰ ਸੁਣਨ ਆ ਜੂ ਇੱਥੇ ਸੁਖਬੀਰ ਬਾਦਲ 8 ਵਜੇ ਪਹਿਲੀ ਤਾਂ ਆਪ ਨਹੀਂ ਆ ਸਕਦਾ ਉਹ ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ 8 ਵਜੇ 8 ਵਜੇ ਤਾਂ ਹੈ ਹੀ ਨਹੀਂ ਉਹ ਤਾਂ 4 ਵਜੇ ਤੱਕ ਆਲੇ ਨੇ ਪਹਿਲੀ ਗੱਲ ਤਾਂ ਹੁੰਦੇ ਨਹੀਂ ਜੇ ਆ ਗਏ ਦਿਨੇ ਉਹ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ ਰਾਤ ਨੂੰ ਕਿੱਥੇ ਹੁਣ ਤੁਸੀਂ ਦੇਖੋ ਧਰਮ ਦੇ ਨਾਂ ਤੇ ਪੈਸਾ ਖਾਦਾ ਧਰਮ ਨੂੰ ਐ ਮੁਠੀ ਚ ਲਿਆ ਗੁਰੂ ਦੀਆਂ ਗੋਲ ਕਾਂ ਖਾ ਗਏ ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਮਜ਼ੀਫਾ ਖਾ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜੀਫਾ ਖਾ ਗਏ ਕਿੱਥੇ ਲੈ ਗਏ ਪੈਸੇ ਨਾਲ ਲੈ ਜਾਣਗੇ ਇੱਥੇ ਸੁਰਗ ਨਰਕ ਨੇ ਪਲਸਤਰਾਂ ਜਾਂ ਚ ਨਿਕਲੀ ਜਾਂਦੇ ਕਦੇ ਇੱਧਰ ਲਈ ਬਾਂਜੀ ਤੈਂ ਕਰੀ ਬੜਾ ਹੁੰਦਾ ਕਦੇ ਇੱਧਰ ਲਈ ਤੇ ਖੜੀ ਹੁੰਦਾ ਕਦੇ ਕਦਨ ਲੱਤ ਦੀ ਲੱਤੇ ਬੰਨੀ ਬੈਠਾ ਸੀ ਨਾ ਉਹਦਾ ਕੋਈ ਜੋੜ ਰਿਹਾ ਹੈ ਨਾ ਗੱਠ ਜੋੜ ਰਿਹਾ ਹੈ ਨਾ ਕੋਈ ਜੋੜ ਟੁੱਟਣ ਕਨੀ ਹੋ ਰਿਹਾ ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ ਸਾਰਾ ਟੁੱਟ ਗਿਆ ਹੋ ਵੀ ਐਸਪੀ ਵਾਲੇ ਵੀ ਛੱਡ ਗਏ ਕੋਈ ਨਹੀਂ ਅੱਛਾ ਜਲੰਧਰ ਇਲੈਕਸ਼ਨ ਲੜੀ ਤੱਕੜੀ ਤੇ ਕੋਈ ਹੋਰ ਸੁਖਵੀਰ ਬਾਦਲਾ ਹਾਥੀ ਦੇ ਜੜਿਆ ਵੀਰੇ ਪਹਿਲੀ ਵਾਰ ਹੋਇਆ ਵੀ ਸੁਖਵੀਰ ਬਾਦਲਾ ਹਾਥੀ ਦਾ ਪ੍ਰਚਾਰ ਕਰੀ ਜਾਂਦਾ ਤੱਕੜੀ ਕੋਈ ਹੋਰ ਨਹੀਂ ਫਿਰਦਾ ਉਹ ਮੈਂ ਕਹਾਂ ਯਾਰ ਤੂੰ ਹੀ ਆਪ ਦਾ ਸਾਥ ਲੋ ਪਾਰਟੀ ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਉਹਨਾਂ ਕੋਲ ਅੱਜ 25 ਬੰਦੇ ਨਹੀਂ ਹੈਗੇ ਜੇ ਕੋਈ ਆਪਚ ਨਾ ਪਾਰਟੀ ਚ ਕੋਈ ਕੋਈ ਜਾਂਚ-ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾਈ ਮੈਂ ਕਿਹਾ 11 ਦੀ ਬਣਾਉਣੀ ਪੈਗੀ ਬੰਦੇ ਕਿੱਥੋਂ ਲਿਆਉਂਗੇ ਤੁਸੀਂ 11 ਹੈ ਹੀ ਨਹੀਂ ਪੰਜ ਮੈਂਬਰੀ ਨਾਲ ਹੀ ਚੱਲਦਾ ਨਾ ਨਾ ਕੰਮ ਸੋ ਇਸ ਕਰਕੇ ਇਹ ਕੁਦਰਤ ਹੈ ਜੀ ਇਹ ਹੰਕਾਰ ਕਰਦੇ ਸੀ ਨਾ ਹੰਕਾਰ ਸੀ ਬਹੁਤ ਜ਼ਿਆਦਾ ਹੰਕਾਰ ਸੀ ਇਹ ਵੀ ਅਦਿਚ ਵੀ ਆਸ਼ੂ ਚ ਵੀ ਹੰਕਾਰ ਹੈ ਮਾ ਫੋਟੋ ਖਚਾਈ ਆ ਆਸ਼ੂ ਇਜ਼ ਮਸਟ ਮਤਲਬ ਇਹ ਆਸ਼ੂ ਜ਼ਰੂਰੀ ਐ ਐਡਾ ਕਿਹੜਾ ਨੈਲਸਨ ਮੰਡੇਲਾ ਚਰਚਲੇ ਵੀ ਜ਼ਰੂਰੀ ਐ ਤਾਂ ਮਜਬੂਰੀ ਐ ਸਹੀ ਐ ਨਾ ਗੱਲ ਤਾੜੀਆਂ ਮਾਰ ਕੇ ਹੌਸਲਾ ਬਧਾਦਾ ਟੀਮ ਦਾ ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ ਮੇਰੇ ਕੋਲ ਕੱਲੀ ਕੱਲੀ ਗੱਲ ਪਈ ਐ ਨਹੀਂ ਤੈਨੂੰ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਲਾ ਪੰਗਾ ਹੈ ਵਿਧਾਨ ਸਭਾ ਦੇਖਿਆ ਤੂੰ ਹੀ ਦੇਖਦੇ ਹੋਗੇ ਵਿਧਾਨ ਸਭਾ ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ ਚ ਅੱਖਾਂ ਪਾ ਕੇ ਗੱਲ ਕਰੋ ਅੱਖਾਂ ਚ ਅੱਖਾਂ ਪਾ ਕੇ ਕਰੋ ਗੱਲ ਤੁਸੀਂ ਸੋਨੇ ਦੇ ਬਿਸਕਟਾਂ ਦੀ ਸਮਗਲਿੰਗ ਕਰਨ ਵਾਲੇ ਅਸੀਂ ਆਟੇ ਦੇ ਬਿਸਕਟਾਂ ਵਾਲੇ ਦਿਵਾਲੀ ਵੇਲੇ ਬੇਬੇ ਦਿਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕਟਾਂ ਦਾ ਕਢਾ ਲਿਆਉਂਦੀ ਸੀ ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ ਜੋ ਪੀਪਾ ਆ ਗਿਆ ਚਲੋ ਵੀ ਉਹਨੂੰ ਬਿਸਕਟ ਮਿਲਣਗੇ ਨਾ ਬੇਬੇ ਜਿੰਦੀ ਲਾਂ ਦੀ ਐਡੀ ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ ਚ ਪਹਿਲਾਂ ਮੱਥਾ ਟੇਕ ਕੇ ਉਦੋਂ ਬਾਅਦ ਮਿਲਣਗੇ ਉਹ ਜਿਹੜਾ ਦੀਵਾਲੀ ਚ ਪਏ ਨੇ 15 20 ਦਿਨ ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀ ਐ ਬੇ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫੇਰਾ ਪਰ ਜਿੰਦਾ ਲੱਗਿਆ ਪਿਆ ਹੁਣ ਕੀ ਕਰੀਏ ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰੇਜ ਚ ਪੀਪਾ ਪਿਆ ਸੀ ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜ ਤੱਕ ਬੇਬੇ ਨੇ ਨੇ ਰਾਜਾ ਸੀ ਮੈਂ ਲਾਈਟ ਜੀ ਲੱਭਣ ਲੱਗਿਆ ਕਿਤੇ ਮੇਰਾ ਪੈਰ ਪੀਪੇ ਚ ਵੱਜਿਆ ਪੀਪਾ ਥੋੜਾ ਜਿਹਾ ਗਾਹ ਹੋ ਗਿਆ ਜਦੋਂ ਮੈਂ ਲਾਈਟ ਲਾਈ ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ ਬੇਬੇ ਨੇ ਪੀਪੇ ਖਾਲੀ ਰੱਖ ਰੱਖੀ ਸੀ ਮੈਂ ਕਹਿਆ ਕੰਮ ਬਣ ਗਿਆ ਆਪਣਾ ਤੇ ਆਪਾਂ ਜਿੰਦਾ ਖੋਲਿਆ ਜਿੰਨੇ ਕੁ ਬਿਸਕਟ ਜੇਬ ਵਿੱਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥਲੇ ਧਰਤੀ ਉਹਦੇ ਚਾਬੀ ਉੱਥੇ ਧਰਤੀ ਤੇ ਕਾਮਯਾਬ ਹੋ ਗਏ ਹੌਸਲਾ ਵੱਧ ਗਿਆ ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲੋੜ ਲੱਗ ਗਿਆ ਫਿਰ ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ ਇੱਕ ਸ਼ਿਫਟ ਉਹਦੀ ਨੂੰ ਤੂੰ ਵੀ ਕਰ ਲੈ ਕਰ ਕੰਮ ਕੁਝ ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲਿਆ ਪੀਪਾ ਲੱਗਿਆ ਪਿਆ ਥੱਲੇ ਜਾਵਾ ਬੀਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਪਈ ਐ ਪੀਪਾ ਵੀ ਉੱਥੇ ਪਿਆ ਬਿਸਕੁਟ ਕਿਵੇਂ ਘਟ ਗਏ ਹੁਣ ਮੇਰੇ ਬੋਲੇ ਬਿਨਾ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ ਮੈਂ ਕਿਹਾ ਬੇਬੇ ਸਾਨੂੰ ਇਹ ਪੜਾਉਂਦੇ ਹੁੰਦੇ ਸਾਨੂੰ ਸਾਨੂੰ ਇਹ ਸਕੂਲ ਚ ਹੀ ਪੜਾਇਆ ਪਹਿਲਾਂ ਇਹ ਜਦੋਂ ਕਢਾ ਕੇ ਲਏ ਹਾਂਗੇ ਗਿੱਲੇ ਹੋਣਗੇ ਜਿਉਂ-ਜਿਉਂ ਸੁੱਕੀਏ ਥੱਲੇ ਜਾਈਗੇ ਹੁਣਗੇ ਉਹ ਕਹਿੰਦੀ ਪੱਕਾ ਤਾਂ ਇਹ ਤੇਰਾ ਕੰਮ ਐ ਤੇਰਾ ਹੀ ਕੰਮ ਐ ਬਸ ਇੱਥੋਂ ਬੜਾ ਇਹ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ ਤਾਂ ਹੀ ਉਹ ਤਾਂ ਬਰਾਬ ਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਮੇਰੇ ਪਿਤਾ ਸਮਾਨ ਹੈ ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ ਆ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ ਉਹ ਪੰਜਾਬ ਦੇ ਬਾਹਰਸ ਬਣਾ ਦੋਗੇ ਤੁਸੀਂ ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ ਜਿਹੜੇ ਤੁਹਾਡੀਆਂ ਸਮੱਸਿਆਵਾਂ ਜਾਣਦੇ ਹੋਣ ਸੰਜੀਵ अरोੜਾ ਇਨੇ ਹਸਪਤਾਲ ਬਣਾਏ ਇਨੇ ਹਲਵਾਰੇ ਵਾਲੇ 에어ਪੋਰਟ ਵਾਸਤੇ ਬਹੁਤ ਮਿਹਨਤ ਕੀਤੀ ਅਸੀਂ ਪੈਸੇ ਦਿੱਤੇ ਹਲਵਾਰੇ ਵਾਲੇ 에어ਪੋਰਟ ਚੱਲ ਜੂਗਾ ਹਨਾ ਸੜਕਾਂ ਗਰੀਬਾਂ ਦੇ ਮੁਫਤ ਇਲਾਜ ਇੱਕ ਬੱਚੀ ਦਾ ਇਲਾਜ ਕਰਾਇਆ